ਅੱਜ ਪਟਿਆਲਾ ਹਲਕੇ ਦੇ ਅਕਾਲੀ ਉਮੀਦਵਾਰ ਐਨ.ਕੇ. ਸ਼ਰਮਾ ਵੱਲੋਂ ਇੱਕ ਨਿੱਜੀ ਪੈਲੇਸ ਵਿੱਚ ਰੈਲੀ ਕੀਤੀ ਗਈ, ਜਿਸ ਵਿੱਚ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ, ਸ਼ੁਤਰਾਣਾ ਹਲਕੇ ਤੋਂ ਕਬੀਰ ਦਾਸ, ਰਾਣਾ ਸੇਖੋਂ, ਰਮੇਸ਼ ਸ਼ਰਮਾ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਸੁਰਜੀਤ ਸਿੰਘ ਰੱਖੜਾ ਨੇ ਦੱਸਿਆ ਕਿ ਜਦੋਂ ਅਕਾਲੀ ਦਲ ਨੇ ਇਕੱਲੇ ਹੀ ਚੋਣਾਂ ਲੜਨ ਦਾ ਫੈਸਲਾ ਕੀਤਾ, ਜਿਸ ਦਾ ਲੋਕਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ। ਪੰਜਾਬ ਵਿੱਚ ਸ਼ਰਾਬ ਅਤੇ ਮਾਈਨਿੰਗ ਮਾਫੀਆ ਸ਼ਰੇਆਮ ਚੱਲ ਰਿਹਾ ਹੈ। ਹੁਣ ਕੋਡ ਆਫ ਕੰਡਕਟ ਲੱਗਣ ਦੇ ਬਾਵਜੂਦ ਨਵੀਆਂ ਬੱਸਾਂ ਚਲਾਈਆਂ ਜਾ ਰਹੀਆਂ ਹਨ। ਵਪਾਰੀ ਵਰਗ ਪਰੇਸ਼ਾਨ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਝੂਠ ਬੋਲ ਰਹੀ ਹੈ। ਏਅਰਪੋਰਟ ਅਕਾਲੀ ਦਲ ਸਰਕਾਰ ਨੇ ਬਣਵਾਏ। ਐਨ.ਕੇ. ਸ਼ਰਮਾ ਇਮਾਨਦਾਰ ਇਨਸਾਨ ਹਨ, ਜੋ ਦੋ ਵਾਰ ਵਿਧਾਇਕ ਰਹਿ ਚੁੱਕੇ ਹਨ। ਅੱਜ ਸਮਾਣਾ ਹਲਕੇ ਵਿੱਚ ਪਹਿਲੀ ਮੀਟਿੰਗ ਰੱਖੀ ਗਈ ਸੀ, ਜਿਸ ਨੇ ਰੈਲੀ ਦਾ ਰੂਪ ਧਾਰਨ ਕਰ ਲਿਆ। ਇਸ ਮੌਕੇ ਐਨ.ਕੇ. ਸ਼ਰਮਾ ਨੇ ਕਿਹਾ ਕਿ ਮੈਨੂੰ ਪਟਿਆਲਾ ਹਲਕੇ ਦੀ ਸੇਵਾ ਕਰਨ ਦਾ ਮੌਕਾ ਪਾਰਟੀ ਵੱਲੋਂ ਦਿੱਤਾ ਗਿਆ ਹੈ। ਮੈਂ ਤਨਦੇਹੀ ਨਾਲ ਸੇਵਾ ਕਰਾਂਗਾ। ਮੈਂ ਪਹਿਲਾਂ ਪਿੰਡ ਦਾ ਸਰਪੰਚ ਸੀ, ਉਸ ਤੋਂ ਬਾਅਦ ਪ੍ਰਧਾਨ ਔਰ ਦੋ ਵਾਰ ਵਿਧਾਇਕ ਬਣਿਆ। ਤੁਸੀਂ ਮੋਹਾਲੀ ਵਿੱਚ ਜਾ ਕੇ ਦੇਖੋ, ਸੜਕਾਂ ਦਾ ਜਾਲ ਵਿਛਿਆ ਹੋਇਆ ਹੈ, ਜੋ 2400 ਕਰੋੜ ਰੁਪਏ ਅਕਾਲੀ ਦਲ ਸਰਕਾਰ ਵਿੱਚ ਲਗਾਏ ਗਏ ਸਨ। ਮੇਰੀ ਲੜਾਈ ਮਹਿਲਾਂ ਨਾਲ ਹੈ। ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰ ਲੋਕ ਸਭਾ ਮੈਂਬਰ ਬਣਨ ਤੋਂ ਬਾਅਦ ਕੁਝ ਨਹੀਂ ਕੀਤਾ। ਮੈਂ ਹਲਕੇ ਦਾ ਵਕੀਲ ਬਣ ਕੇ ਕੰਮ ਕਰਾਂਗਾ। ਮਹਾਰਾਣੀ ਨੇ ਲੋਕਾਂ ਨਾਲ ਅਨੇਕਾਂ ਵਾਅਦੇ ਕੀਤੇ, ਰੇਲਵੇ ਲਾਈਨ ਦਾ 20 ਸਾਲ ਤੱਕ ਵਾਅਦਾ ਪੂਰਾ ਨਹੀਂ ਕੀਤਾ। ਮੈਂ ਲੋਕ ਸਭਾ ਵਿੱਚ ਰੇਲਵੇ ਲਾਈਨ ਬਣਾਊਂਗਾ, ਲੋਕਾਂ ਦਾ ਸੁਪਨਾ ਪੂਰਾ ਕਰਾਂਗਾ। ਅੱਜ ਸਮਾਣਾ ਵਿੱਚ ਅਕਾਲੀ ਦਲ ਦੀ ਰੈਲੀ ਵਿੱਚ ਸਾਬਕਾ ਨਗਰ ਕੌਂਸਲ ਦੇ ਪ੍ਰਧਾਨ ਕਪੂਰ ਚੰਦ ਬਾਂਸਲ, ਨਿਸ਼ਾਨ ਸੰਧੂ, ਸਾਬਕਾ ਕੌਂਸਲਰ ਸੁਰਜੀਤ ਰਾਮ ਪੱਪੀ, ਸਾਬਕਾ ਕੌਂਸਲਰ ਗੋਪਾਲ ਸ਼ਰਮਾ, ਸਾਬਕਾ ਚੇਅਰਮੈਨ ਅਸ਼ੋਕ ਮੌਦਗਿਲ ਤੇ ਸੁਦਰਸ਼ਨ ਮਿੱਤਲ ਤੇ ਦਰਜਨਾਂ ਪੁਰਾਣੇ ਅਕਾਲੀ ਦਲ ਦੇ ਮੈਂਬਰ ਰੈਲੀ ਵਿੱਚ ਸ਼ਾਮਲ ਨਹੀਂ ਹੋਏ। ਇਸ ਤੋਂ ਪਤਾ ਲੱਗਦਾ ਹੈ ਕਿ ਅਕਾਲੀ ਦਲ ਵਿੱਚ ਗੁੱਟਬਾਜ਼ੀ ਸਾਹਮਣੇ ਆ ਰਹੀ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਤੇ ਬੰਦੀ ਸਿੰਘਾਂ ਦੇ ਨਾਲ ਆਪਣੇ ਹੱਕਾਂ ਦੀ ਲੜਾਈ ਕਰਨ ਵਾਸਤੇ ਖੜਾ ਹੈ।
ਸ਼ੁਰੂਆਤ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਨੇ। ਸਾਡੇ ਜਿਹੜੇ ਕੈਂਡੀਡੇਟ ਨੇ ਐਨ.ਕੇ. ਸ਼ਰਮਾ ਜੀ, ਬਹੁਤ ਹੀ ਵਧੀਆ ਕੈਂਡੀਡੇਟ ਨੇ, ਇਮਾਨਦਾਰ, ਦਿਆਨਦਾਰ, ਕੰਮ ਕਰਨ ਵਾਲੇ। ਦੋ ਵਾਰ ਐਮਐਲਏ ਰਹੇ ਨੇ ਤੇ ਉਹਨਾਂ ਨੇ ਇੰਨਾ ਕੰਮ ਕੀਤਾ ਹੈ, ਇੱਕ ਰਿਕਾਰਡ ਤੋੜ ਕੰਮ ਕੀਤਾ ਹੈ। ਅੱਜ ਇੱਥੇ ਅਸੀਂ ਵਰਕਰ ਮੀਟਿੰਗ ਬੁਲਾਈ ਸੀ। ਅਸੀਂ ਸੋਚਿਆ ਸੀ ਵੀ ਅਸੀਂ 20-30 ਬੰਦੇ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰ ਲਾਂਗੇ, ਮੇਨ ਮੇਨ ਬੰਦਿਆਂ ਨਾਲ, ਪਰ ਤੁਸੀਂ ਦੇਖ ਰਹੇ ਹੋ ਕਾਨਫਰੰਸ ਹੋ ਗਈ। ਅੰਦਰ ਮੇਰਾ ਖਿਆਲ ਹੈ 1000 1200 ਬੰਦਾ ਹੈਗਾ, ਖੜ੍ਹਨ ਨੂੰ ਵੀ ਜਗ੍ਹਾ ਹੈ ਨਹੀਂ। ਇੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਜਦੋਂ ਦਾ ਅੱਜ ਅਕਾਲੀ ਦਲ ਨੇ ਫੈਸਲਾ ਕਰ ਲਿਆ ਕਿ ਵੀ ਅਸੀਂ ਇਕੱਲਿਆਂ ਨੇ ਇਲੈਕਸ਼ਨ ਲੜਨੀ ਹੈ, ਉਹਦੇ ਦਾ ਇੱਕ ਬਹੁਤ ਉਤਸ਼ਾਹ ਆਇਆ ਲੋਕਾਂ ਦੇ ਵਿੱਚ ਕਿ ਬਹੁਤ ਚਿਰ ਬਾਅਦ ਇਹ ਸਾਨੂੰ ਦੇਖਣ ਨੂੰ ਮਿਲਿਆ ਕਿ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ, ਅੱਜ ਜਿਹੜੀਆਂ ਪਾਰਟੀਆਂ ਗੱਲਾਂ ਕਰਕੇ, ਵੱਡੇ ਵੱਡੇ ਵਾਅਦੇ ਕਰਕੇ, ਬੜੀਆਂ ਚੀਜ਼ਾਂ ਕਹਿ ਕੇ ਆਏ ਸੀ, ਅੱਜ ਉਹ ਤੜਫ ਰਹੇ ਨੇ।
ਅੱਜ ਉਹਨਾਂ ਨੂੰ ਜਗ੍ਹਾ ਨਹੀਂ ਲੱਭ ਰਹੀ ਕਿ ਐਮਐਸਪੀ ਤਾਂ ਅਸੀਂ 5 ਮਿੰਟ ਚੁਟਕੀ ਦੇ ਦਾਂਗੇ, ਅਸੀਂ 34,000 ਕਰੋੜ ਰੁਪਈਆ ਤਾਂ ਕਰਪਸ਼ਨ 'ਚੋਂ ਕੱਢ ਲਾਂਗੇ, ਅਸੀਂ 20,000 ਕਰੋੜ ਰੁਪਈਆ ਸ਼ਰਾਬ 'ਚੋਂ ਕੱਢ ਲਾਂਗੇ, ਅਸੀਂ 54 ਕਰੋੜ ਰੁਪਏ ਹਜ਼ਾਰ ਕਰੋੜ ਰੁਪਈਆ ਮਾਈਨਿੰਗ 'ਚੋਂ ਕੱਢ ਲਾਂਗੇ। ਅੱਜ ਮਾਈਨਿੰਗ ਦਾ ਹਾਲ ਦੇਖ ਲਓ, ਅੱਜ ਸ਼ਰਾਬ ਦੀ ਪਾਲਿਸੀ ਦਾ ਹਾਲ ਦੇਖ ਲਓ, ਕਰਪਸ਼ਨ ਦਾ ਹਾਲ ਦੇਖ ਲਓ। ਮੇਰਾ ਖਿਆਲ ਹੈ ਜੋ ਇਹ ਕਹਿੰਦੇ ਸੀ ਉਹਦੇ ਸਾਰਾ ਕੁਝ ਉਲਟ ਕਰ ਰਹੇ ਨੇ। ਕਰਜ਼ੇ ਦੀ ਗੱਲ ਕਰਦੇ ਸੀ, 70,000 ਕਰੋੜ ਰੁਪਈਆ 2 ਸਾਲ ਦੇ ਵਿੱਚ ਕਰਜ਼ਾ ਲੈ ਲਿਆ। ਜਿੰਨਾ 70 ਸਾਲ 'ਚ ਕਰਜ਼ਾ ਲਿਆ ਉਹ ਮੇਰਾ ਖਿਆਲ ਇਹਨੇ 5 ਸਾਲ ਦੇ ਵਿੱਚ ਉਹਨਾਂ ਲੈ ਲੈਣਾ, ਪੂਰਾ ਕਰ ਲੈਣਾ। ਅਤੇ ਦੂਜੇ ਪਾਸੇ ਸਿਕਿਉਰਿਟੀ ਦੀ ਗੱਲ ਕਰਦੇ ਸੀ, ਜਿੱਥੇ ਮਾਨ ਸਾਹਿਬ ਜਾਂਦੇ ਨੇ ਉੱਥੇ ਮੇਰਾ ਖਿਆਲ ਹੈ ਪਹਿਲੀ ਗੱਲ ਹੁੰਦੀ ਹੈ ਕਿ ਵੀ ਸ਼ਹਿਰ ਬੰਦ ਕਰ ਦਿਓ। ਆਹ ਨਵੀਆਂ ਬੱਸਾਂ ਚਲਾਤੀਆਂ, ਆਹ ਇਲੈਕਸ਼ਨ ਹੈ, ਇਲੈਕਸ਼ਨ ਦੇ ਵਿੱਚ ਧੱਕੇ ਨਾਲ ਇਹ ਬੱਸਾਂ ਚਲਾ ਰਹੇ ਨੇ। ਜਿਹੜੀਆਂ ਬੱਸਾਂ ਚੱਲਦੀਆਂ ਨੇ ਉਹਨਾਂ ਤੋਂ 5-5 ਮਿੰਟ ਪਹਿਲਾਂ ਟਾਈਮ ਲੈ ਲੈਂਦੇ ਨੇ। ਸੋ ਕੋਸ਼ਿਸ਼ ਇਹਨਾਂ ਦੀ ਇਹ ਹੈ ਕਿ ਅਸੀਂ ਹਰ ਵਰਗ ਨੂੰ ਮਾਰ ਦਈਏ। ਕਿਸਾਨ ਇਹਨਾਂ ਨੇ ਮਾਰਤਾ, ਬਿਜ਼ਨਸਮੈਨ ਇਹਨਾਂ ਨੇ ਮਾਰਤਾ, ਟਰਾਂਸਪੋਰਟਰ ਇਹਨਾਂ ਨੇ ਮਾਰਤਾ, ਕੋਈ ਵਰਗ ਨਹੀਂ ਛੱਡਿਆ ਇਹਨਾਂ ਨੇ ਜਿਹੜਾ ਕੰਮ ਕਰਨ ਵਾਲਾ ਛੱਡਿਆ ਹੋਵੇ। ਵਪਾਰੀ, ਇੰਡਸਟਰੀਲਿਸਟ ਇੱਥੋਂ ਛੱਡ ਕੇ ਯੂਪੀ, ਬਿਹਾਰ ਜਾ ਰਿਹਾ, ਜਿਹੜਾ ਕਦੇ ਸੋਚਦਾ ਵੀ ਹੈ ਨਹੀਂ ਸੀ। ਹਰ ਬੰਦਾ ਸੋਚਦਾ ਕਿ ਪੰਜਾਬ ਦੇ ਵਿੱਚ ਜਾ ਕੇ ਵਪਾਰ ਕਰਨਾ, ਉੱਥੇ ਜਿੰਨਾ ਵਧੀਆ ਮਾਹੌਲ ਹੈ ਉਨਾ ਕਿਤੇ ਵਧੀਆ ਮਾਹੌਲ ਨਹੀਂ। ਅੱਜ ਇਹ ਗੱਲ ਕਰਦੇ ਨੇ ਕਿ ਸਾਡੀਆਂ ਸੜਕਾਂ ਦੇਖੋ, 4 ਲੇਨ ਨੇ, 6 ਲੇਨ ਨੇ, ਸਾਡੇ ਏਅਰਪੋਰਟ ਦੇਖੋ, ਸਾਡੀ ਬਿਜਲੀ ਸਰਪਲਸ ਦੇਖੋ। ਪਰ ਇਹ ਬਿਜਲੀ, ਸੜਕਾਂ, ਏਅਰਪੋਰਟ ਕਿਹਨੇ ਬਣਾਏ ਨੇ? ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਬਣਾਏ ਨੇ। ਅੱਜ ਤੁਸੀਂ ਜਿੰਨੀਆਂ ਵੈਲਫੇਅਰ ਦੀਆਂ ਸਕੀਮਾਂ ਨੇ ਸਾਰੀਆਂ ਕੱਢ ਕੇ ਦੇਖ ਲਓ, ਸਾਰੀਆਂ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੀਆਂ ਨੇ। ਇਸੇ ਤਰ੍ਹਾਂ ਯਾਦਗਾਰਾਂ ਬਣਾਈਆਂ ਨੇ, ਇਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੀਆਂ ਨੇ। ਇੱਕ ਕੰਮ ਦੱਸ ਦੇਣੇ ਨੇ, ਗਿਣਾ ਦੇਣ। ਇੱਕ ਆ ਜਿਹੜੇ ਰੋਜ਼ ਬਿਜਲੀ ਦਾ ਗੀਤ ਗਾਉਂਦੇ ਨੇ ਕਿ ਜੀ 300 ਯੂਨਿਟ ਮਾਫ ਕਰਤਾ, 200 ਯੂਨਿਟ ਤਾਂ ਸਾਡਾ ਪਹਿਲਾਂ ਮਾਫ ਕੀਤਾ ਹੋਇਆ ਸੀ। ਕਿਸਾਨਾਂ ਦੇ ਬਿਜਲੀ ਦੇ ਮੋਟਰਾਂ ਦੇ ਬਿੱਲ ਪਹਿਲਾਂ ਮਾਫ ਕੀਤੇ ਹੋਏ ਸੀ, ਅਸੀਂ ਆਟਾ ਦਾਲ ਸਕੀਮ ਚਲਾਈ ਹੋਈ ਸੀ, ਪੈਨਸ਼ਨ ਲਾਈ ਹੋਈ ਸੀ। ਜੋ ਮਰਜ਼ੀ ਕਿਸੇ ਚੀਜ਼ ਦਾ ਨਾਮ ਲੈ ਲਓ, ਉਹ ਕਿਹਨੇ ਸ਼ੁਰੂ ਕੀਤੀ ਹੈ? ਸ਼੍ਰੋਮਣੀ ਅਕਾਲੀ ਦਲ ਨੇ। ਅੱਗੇ ਜੇ ਟਰੈਕਟਰ ਲੈ ਕੇ ਜਾਂਦੇ ਸੀ, 5 ਬੰਦੇ ਟਰੈਕਟਰ 'ਤੇ ਬੈਠ ਜਾਂਦੇ ਸੀ ਤਾਂ ਚਲਾਨ ਕਰਦੇ ਸੀ ਉਹਦਾ, ਉਹ ਵੀ ਗੱਡਾ ਬਣਾਇਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ। ਸੋ ਕੱਲੀ ਕੱਲੀ ਗੱਲ ਕਹਿਣ ਲੱਗ ਜੇ ਇਹ ਠੀਕ ਹੈ। ਲੋਕਾਂ ਨੂੰ ਇਹ ਗੱਲ ਕਹਿ ਕੇ ਕਿ ਵੀ 70 ਸਾਲ ਦੇ ਵਿੱਚ ਕੁਛ ਨਹੀਂ ਹੋਇਆ, ਅਸੀਂ ਰੈਵੋਲੂਸ਼ਨ ਲਿਆ ਦਾਂਗੇ, ਅਸੀਂ ਇਮਾਨਦਾਰ ਪਾਰਟੀਆਂ। ਆਹ ਇਮਾਨਦਾਰੀ ਤੁਸੀਂ ਦੇਖ ਹੀ ਰਹੇ ਹੋ, ਇੱਥੇ ਦੇਖ ਲਓ, ਬਾਹਰ ਦੇਖ ਲਓ, ਕੇਜਰੀਵਾਲ ਸਾਹਿਬ ਦੇਖ ਲਓ, ਐਕਸਾਈਜ਼ ਪਾਲਿਸੀ ਦੇਖ ਲਓ। ਕੋਈ ਇੱਕ ਚੀਜ਼ ਦੱਸ ਦਿਓ ਜਿਹੜੀ ਤੇ ਇਹਨੇ ਕਹੀ ਹੋਵੇ ਉਹਦੇ 'ਤੇ 1% ਹੀ ਪੂਰੇ ਉਤਰੇ ਹੋਣ। ਇੱਕ ਪੂਰੇ ਦਾ ਕੀਤੇ ਨੇ, 90% ਡਿਗਰੀ ਚੇਂਜ ਕਰਤਾ ਇਹਨਾਂ ਨੇ। ਸੋ ਅੱਜ ਲੋਕ ਚਾਹੁੰਦੇ ਨੇ ਕਿ ਸਾਡਾ ਮੌਕਾ ਲੱਗੇ, ਸਾਡੇ ਮੌਕਾ ਦੇਖ ਕੇ ਅਸੀਂ ਨਵੀਂ ਸਰਕਾਰ, ਸ਼੍ਰੋਮਣੀ ਅਕਾਲੀ ਦਲ ਸਰਕਾਰ ਲੈ ਕੇ ਆਈਏ। ਆਹ ਤੁਸੀਂ ਦੇਖਿਓ ਕਿ ਇਸ ਪਾਰਲੀਮੈਂਟ ਦੀ ਇਲੈਕਸ਼ਨ ਹੈ, ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵਧੀਆ ਜਿੱਤ ਹੋ ਗਈ, ਬਹੁਤ ਵੱਡੀ ਜਿੱਤ ਹੋ ਗਈ।
ਆਮ ਆਦਮੀ ਪਾਰਟੀ 13-0 ਦਾ ਨਾਅਰਾ ਦੇ ਰਹੀ ਜੀ।
ਹਾਂ, ਜ਼ੀਰੋ ਰਹਿ ਜਾਣਗੇ, ਚੀਜ਼ ਤਾਂ ਕਮਾਨੀ ਰਹੇ ਨੇ ਉਹ। 13 ਤੋਂ ਜ਼ੀਰੋ ਹੀ ਆਊ ਉਹਨਾਂ ਨੂੰ, ਜੋ ਕੰਮ ਕੀਤੇ ਨੇ, ਜਿਹੋ ਜਿਹੇ ਕੰਮ ਕਰ ਰਹੇ ਨੇ, ਫਿਰ ਜ਼ੀਰੋ ਹੀ ਆਊਗੀ।
ਪਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਔਰ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਡਿਸਟ੍ਰਿਕਟ ਦੀ ਸਾਰੀ ਲੀਡਰਸ਼ਿਪ, ਰਖੜਾ ਸਾਹਿਬ ਮੇਰੇ ਵੱਡੇ ਵੀਰ ਇੱਥੇ ਖੜ੍ਹੇ ਆ, ਇਹਨਾਂ ਸਾਰਿਆਂ ਦੇ ਆਸ਼ੀਰਵਾਦ ਸਦਕਾ ਔਰ ਕੋਰ ਕਮੇਟੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਮਿਹਰਬਾਨੀ ਸਦਕਾ ਮੈਨੂੰ ਇਸ ਹਲਕੇ ਦੀ ਸੇਵਾ ਜਿਹੜੀ ਉਹ ਮਿਲੀ ਆ। ਮੈਂ ਸਾਰੇ ਵਰਕਰ ਲੀਡਰ ਸਾਹਿਬਾਨ ਦਾ ਪਹਿਲਾਂ ਤਾਂ ਧੰਨਵਾਦ ਕਰਦਾ ਹਾਂ। ਔਰ ਤੁਸੀਂ ਦੇਖੋ ਵੀ ਕਿੰਨਾ ਉਤਸ਼ਾਹ ਆ। ਜਿਸ ਦਿਨ ਮੇਰੀ ਟਿਕਟ ਅਨਾਉਂਸ ਹੋਈ, ਸਾਡੇ ਸਾਰੇ ਲੀਡਰਾਂ ਨੇ, ਵਰਕਰਾਂ ਨੇ, ਸਰਕਲ ਪ੍ਰਧਾਨਾਂ ਨੇ, ਪ੍ਰਧਾਨਾਂ ਨੇ ਡਟ ਕੇ ਲੱਡੂ ਵੰਡੇ, ਭੰਗੜੇ ਪਾਏ, ਪਟਾਕੇ ਚਲਾਏ। ਔਰ ਅੱਜ ਵੀ ਤੁਸੀਂ ਦੇਖੋ ਵੀ ਕਿੰਨਾ ਰਿਸਪਾਂਸ ਆਪਾਂ ਨੂੰ ਮਿਲ ਰਿਹਾ, ਕਿਉਂਕਿ ਇੱਕ ਪਾਸੇ ਇੱਕ ਛੋਟਾ ਜਿਹਾ ਵਰਕਰ ਆ। ਮੈਂ ਆਪਣੇ ਇੱਕ ਛੋਟੇ ਜਿਹੇ ਪਿੰਡ ਤੋਂ ਆਪਣਾ ਸਫ਼ਰ ਸ਼ੁਰੂ ਕਰਿਆ, ਪਿੰਡ ਦਾ ਸਰਪੰਚ ਬਣਿਆ, ਦੋ ਵਾਰੀ ਪ੍ਰਧਾਨ ਬਣਿਆ, MLA ਬਣਿਆ, ਮਿਨਿਸਟਰ ਬਣਿਆ। ਮੈਂ ਜੋ ਕੁਝ ਵੀ ਹਾਂ, ਸਾਰੀ ਪਬਲਿਕ ਔਰ ਸਾਡੇ ਲੀਡਰ ਸਾਹਿਬਾਨ ਦਾ ਆਸ਼ੀਰਵਾਦ, ਇਹਨਾਂ ਦੀ ਬਦੌਲਤ ਇੱਥੇ ਤੱਕ ਪਹੁੰਚਿਆ। ਤੇ ਮੇਰੀ ਲੜਾਈ ਉਹਨਾਂ ਨਾਲ ਆ ਜਿਹੜੇ ਮਹਿਲਾਂ 'ਚ ਪੈਦਾ ਹੋਏ ਆ, ਜਿਨ੍ਹਾਂ ਦੀ ਰਾਜਨੀਤਿਕ ਵਿਰਾਸਤ ਆ। ਮੇਰੀ ਕੋਈ ਰਾਜਨੀਤਿਕ ਵਿਰਾਸਤ ਨਹੀਂ ਹੈਗੀ। ਮੈਂ ਤਾਂ ਥੱਲੇ ਤੋਂ ਆਪਣੀ ਕਾਰਗੁਜ਼ਾਰੀ ਦੇ ਆਧਾਰ 'ਤੇ ਇੱਥੇ ਤੱਕ ਪਹੁੰਚਿਆ ਔਰ ਪਾਰਟੀ ਦਾ ਸ਼ੁਰੂ ਤੋਂ ਹੀ ਵਫਾਦਾਰ ਰਿਹਾ। 32 ਸਾਲ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰੀ ਨੂੰ ਮੈਨੂੰ ਹੋ ਗਏ। ਔਰ ਜਦੋਂ ਰਖੜਾ ਸਾਹਿਬ ਨੇ ਸਭ ਤੋਂ ਪਹਿਲੀ ਚੋਣ MP ਦੀ ਲੜੀ ਸੀਗੀ, ਮੈਂ ਪਿੰਡ ਦਾ ਸਰਪੰਚ ਸੀਗਾ ਉਸ ਟਾਈਮ। ਸੋ ਇਹ ਪਰਮਾਤਮਾ ਦੀ ਕਿਰਪਾ, ਮੈਨੂੰ ਜ਼ਿੰਮੇਵਾਰੀ ਮਿਲੀ ਆ। ਦੂਸਰੇ ਪਾਸੇ ਤੁਸੀਂ ਦੇਖੋ ਵੀ ਮਹਾਰਾਣੀ ਪ੍ਰਨੀਤ ਕੌਰ 4 ਵਾਰੀ ਮੈਂਬਰ ਪਾਰਲੀਮੈਂਟ ਰਹੇ, 2 ਵਾਰੀ ਉਹਨਾਂ ਦੇ ਘਰ CM ਰਹੇ ਆ। ਅੱਜ ਵੀ ਕਾਂਗਰਸ ਦੀ MP ਆ ਤੇ ਵੋਟਾਂ BJP ਵਾਸਤੇ ਮੰਗ ਰਹੀ ਆ। ਪਿੰਡਾਂ 'ਚ ਉਹਨਾਂ ਦਾ ਇੰਨਾ ਵਿਰੋਧ ਹੋ ਰਿਹਾ, ਵੜਨ ਨਹੀਂ ਦੇ ਰਹੇ, ਕਿਉਂਕਿ ਇੰਨਾ ਲੰਬਾ ਸਫ਼ਰ ਤੈਅ ਕਰਕੇ ਵੀ ਕਾਰਗੁਜ਼ਾਰੀ ਜਿਹੜੀ ਉਹ ਜ਼ੀਰੋ ਆ। ਫਿਰ ਕਾਂਗਰਸ ਦਾ ਜਿਹੜਾ ਕੈਂਡੀਡੇਟ ਆ ਧਰਮਵੀਰ ਗਾਂਧੀ ਜੀ, ਪਹਿਲਾਂ ਉਹਨਾਂ ਨੂੰ ਆਪ ਨੇ ਟਿਕਟ ਦੇ ਕੇ MP ਬਣਾਇਆ, ਅਗਲੀ ਵਾਰ ਟਿਕਟ ਨਹੀਂ ਦੇਈ, ਆਜ਼ਾਦ ਖੜ੍ਹੇ ਹੋ ਗਏ, ਇਸ ਵਾਰ ਜਾ ਕੇ ਕਾਂਗਰਸ 'ਚ ਵੜ ਗਏ। 9 ਦੇ 9 ਹਲਕਾਂ ਦੇ ਕਾਂਗਰਸ ਇੰਚਾਰਜ ਔਰ ਜਿਹੜੇ ਵਰਕਰ ਡਟ ਕੇ ਵਿਰੋਧ ਕਰ ਰਹੇ ਆ, ਕਿਉਂਕਿ 30-30 ਸਾਲ ਹੋ ਗਏ ਉਹਨਾਂ ਨੂੰ ਦਰੀਆਂ ਝਾੜਦਿਆਂ ਨੂੰ, ਇਹਨੂੰ ਚੱਕ ਕੇ ਉੱਤੇ ਬਿਠਾ ਦਿਆ। ਆਮ ਆਦਮੀ ਪਾਰਟੀ ਦਾ ਤਾਂ ਬਲਾਸਟ ਤੁਸੀਂ ਅੱਜ ਸਭ ਤੋਂ ਵੱਡਾ ਦੇਖੋ। ਇਹਨਾਂ ਦਾ ਮੁੱਦਾ ਸੀਗਾ ਕਿ ਅਸੀਂ ਨਸ਼ੇ 4 ਹਫ਼ਤੇ 'ਚ ਖਤਮ ਕਰ ਦਾਂਗੇ। ਅੱਜ ਮੇਰੇ ਹਲਕੇ 'ਚ ਜਿਹੜਾ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਚਿੱਟਾ ਵੇਚਦਾ ਲੋਕਾਂ ਨੇ ਫੜਿਆ ਔਰ ਫੜ ਕੇ ਪੁਲਿਸ ਦੇ ਹਵਾਲੇ ਕਰਿਆ ਹੈਗਾ। ਮਤਲਬ ਇਹ ਜਿਹੜੇ ਚਿੱਟਾ ਖਤਮ ਕਰਨ ਵਾਸਤੇ ਆਏ ਤੇ ਚਿੱਟਾ ਵੇਚਣ ਤੇ ਇਹ ਸਰਕਾਰ ਜਿਹੜੀ ਉਹ ਲੱਗ ਗਈ ਹੈ। ਪੰਜਾਬ ਦੇ ਅੰਦਰ ਫਾਈਨੈਂਸ਼ੀਅਲ ਕ੍ਰਾਈਸਿਸ ਬਹੁਤ ਵੱਡਾ ਪੈਦਾ ਹੋ ਗਿਆ। 1 ਲੱਖ ਕਰੋੜ ਰੁਪਏ ਦੇ ਕਰਜ਼ੇ ਲੈ ਲਏ, 750 ਕਰੋੜ ਰੁਪਇਆ ਪਬਲਿਸਿਟੀ ਤੇ ਖਰਚ ਕਰ ਰਹੇ ਹਾਂ। ਅੱਜ 17 ਤਰੀਕ ਹੋ ਗਈ, 25% ਮੁਲਾਜ਼ਮਾਂ ਨੂੰ ਸੈਲਰੀਆਂ ਤੱਕ ਨਹੀਂ ਮਿਲੀ। ਮਤਲਬ ਇਹ ਜੀ ਪੰਜਾਬ ਦੀ ਹਾਲਤ ਹੋ ਗਈ। ਪੰਜਾਬ ਦੇ ਵਪਾਰੀ ਬਾਹਰਲੀਆਂ ਸਟੇਟਾਂ 'ਚ ਜਾ ਕੇ ਬਿਜ਼ਨਸ ਕਰ ਰਹੇ ਆ। ਨੌਜਵਾਨ ਸਾਡਾ ਬੇਰੁਜ਼ਗਾਰ ਹੋ ਗਿਆ। ਲੋਕ ਭਲਾਈ ਦੀਆਂ ਸਕੀਮਾਂ ਜਿੰਨੀਆਂ ਬਾਦਲ ਸਾਹਿਬ ਨੇ ਚਾਲੂ ਕਰੀਆਂ ਦੀ ਸਾਰੀਆਂ ਦੀ ਸਾਰੀਆਂ ਬੰਦ ਹੋ ਗਈ। ਪੰਜਾਬ ਬਰਬਾਦ ਹੋ ਗਿਆ। ਮੈਨੂੰ ਉਮੀਦ ਆ ਕਿ ਪੰਜਾਬੀ ਤੁਸੀਂ ਸਾਰਿਆਂ ਨੂੰ, ਮਹਿਲਾਂ ਵਾਲਿਆਂ ਨੂੰ ਵੀ, ਕਨਵੈਂਟ ਸਕੂਲਾਂ 'ਚ ਪੜ੍ਹਨ ਵਾਲਿਆਂ ਨੂੰ ਵੀ, ਕੈਬਨਿਟ ਵਜ਼ੀਰਾਂ ਨੂੰ ਵੀ ਬਥੇਰੇ ਮੌਕੇ ਦੇ ਆ। ਇੱਕ ਮੌਕਾ ਜ਼ਰੂਰ ਮੈਂ ਸਮਝਦਾ ਕਿ ਲੋਕ ਸਭਾ ਹਲਕਾ ਪਟਿਆਲੇ ਦੇ ਲੋਕ ਇਸ ਨਾਚੀਜ਼ ਵਰਕਰ ਨੂੰ ਵੀ ਦੇਣਗੇ ਔਰ ਮੈਂ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਕਰੂੰਗਾ, ਕਿਸੇ ਨੂੰ ਉਲਾਂਭਾ ਨਹੀਂ ਆਊਗਾ।
ਇਸੇ
ਵਾਰੀਆਂ ਪਹਿਲਾਂ ਦਈਆਂ। ਮੇਰੀ ਕਾਰਗੁਜ਼ਾਰੀ ਜੇ ਕਿਸੇ ਨੇ ਜੱਜ ਕਰਨੀ ਹੈ ਤਾਂ ਮੋਹਾਲੀ ਦੇ ਅੰਦਰ ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਸਟੇਡੀਅਮ ਜੋ ਕੁਝ ਬਣੇ, ਮੇਰੇ 2400 ਕਰੋੜ ਰੁਪਈਆ ਉਸ ਟਾਈਮ ਬਾਦਲ ਸਾਹਿਬ ਤੋਂ ਮੈਂ ਖਰਚ ਕਰਵਾਇਆ ਸੀਗਾ। 1300 ਕਰੋੜ ਰੁਪਈਆ ਮੇਰੇ ਹਲਕੇ 'ਚ ਬਾਦਲ ਸਾਹਿਬ ਨੇ ਖਰਚ ਕਰਿਆ। ਪਰ ਅਫਸੋਸ ਦੀ ਗੱਲ ਆ ਕਿ ਸੀਐਮ ਦੇ ਪਰਿਵਾਰ ਜਿਹੜੇ ਜਿੱਤਦੇ ਰਹੇ, ਕੱਖ ਵੀ ਨਹੀਂ ਕਰਿਆ, ਕਦੇ ਲੋਕ ਸਭਾ ਦੇ ਅੰਦਰ ਆਵਾਜ਼ ਵੀ ਨਹੀਂ ਬਣੇ। ਸੋ ਇਸ ਹਲਕੇ ਦੀਆਂ ਰੇਲਵੇ ਲਾਈਨ ਦੀ ਵੀ ਪ੍ਰੋਬਲਮ ਆ, ਘੱਗਰ ਦੀ ਹਰ ਸਾਲ ਮਾਰ ਪੈਂਦੀ ਆ, ਜ਼ਿਮੀਂਦਾਰ ਜ਼ਮੀਨਾਂ ਪੱਧਰੀਆਂ ਕਰਦੇ ਆ, ਅਗਲੇ ਸਾਲ ਫੇਰ ਡੁੱਬ ਜਾਂਦੀ ਆ। ਸੋ ਇਹ ਸਾਰੇ ਮਸਲੇ ਮੇਰੀ ਜ਼ਿੰਮੇਵਾਰੀ ਆ, ਡਟ ਕੇ ਇਸ ਹਲਕੇ ਦਾ ਵਕੀਲ ਬਣ ਕੇ ਲੋਕ ਸਭਾ ਦੇ ਅੰਦਰ ਗੁੰਜਾਂਗਾ। ਇੱਕ ਇੱਕ ਮਸਲਾ ਜਿਹੜਾ ਉਹ ਹੱਲ ਕਰਾਂਗਾ, ਚਾਹੇ ਉਹ ਕਿਸਾਨੀ ਦਾ ਆ, ਚਾਹੇ ਵਪਾਰੀਆਂ ਦਾ, ਚਾਹੇ ਮਜ਼ਦੂਰਾਂ ਦਾ ਆ, ਚਾਹੇ ਵਪਾਰੀਆਂ ਦਾ ਆ, ਚਾਹੇ ਬੰਦੀ ਸਿੰਘਾਂ ਦਾ ਮਸਲਾ ਆ, ਚਾਹੇ ਜਿਹੜੇ ਪੰਜਾਬ ਦੇ ਹੱਕ ਖੋਏ ਜਾ ਰਹੇ ਉਹਨਾਂ ਦਾ ਮਸਲਾ ਆ। ਕਿਸਾਨ ਅੱਜ ਹੜਤਾਲਾਂ ਤੇ ਬੈਠੇ ਆ, ਮੈਂ ਮਹਿਸੂਸ ਕਰਦਾ ਕਿ ਕਿਸਾਨਾਂ ਦੀ ਤਰ੍ਹਾਂ ਚਾਹੇ ਮੈਨੂੰ ਖੁਦ ਹੜਤਾਲ ਤੇ ਕਿਉਂ ਨਾ ਬੈਠਣਾ ਪਏ, ਮੈਂ ਉਹਨਾਂ ਦੀ ਡਟ ਕੇ ਲੜਾਈ ਲੜਾਂਗਾ।
ਸ਼ਰਮਾ ਜੀ, ਟਕਸਾਲੀ ਕਾਂਗਰਸ।
ਤੁਸੀਂ ਖੋਹੋਗੇ, ਕਿਸੇ ਤੀਸਰੇ ਨੂੰ ਲਿਆਣ ਕੇ ਸਿਰ ਤੇ ਬਿਠਾਓਗੇ, ਫਿਰ ਕਾਂਗਰਸੀ ਧਰਮਵੀਰ ਗਾਂਧੀ ਦੀ ਕੰਪੇਨ 'ਚ ਕਿਉਂ ਲੱਭਣਗੇ? ਸੋ ਘਰ ਬੈਠੇ ਵਿਚਾਰੇ ਚੀਕਾਂ ਮਾਰ ਰਹੇ ਆ ਵੀ ਸਾਨੂੰ ਤਾਂ ਮੌਕਾ ਹੀ ਨਹੀਂ ਮਿਲਿਆ ਹੈਗਾ। ਸੋ ਵੈਸੇ ਵੀ ਕਾਂਗਰਸ ਦੇਸ਼ 'ਚ ਖਤਮ ਹੋ ਗਈ ਆ, ਕੋਈ ਵਜੂਦ ਨਹੀਂ ਰਿਹਾ, ਕਿਉਂਕਿ ਇਹਨਾਂ ਨੇ ਪੰਜਾਬ ਨਾਲ ਜਿਹੜੀਆਂ ਵਧੀਕੀਆਂ ਕਰੀਆਂ ਆ। ਹੁਣ ਜੂਨ ਦਾ ਮਹੀਨਾ ਆਉਣਾ ਹੈਗਾ, ਇਸੇ ਮਹੀਨੇ 'ਚ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀਗਾ, ਇਸੇ ਮਹੀਨੇ 'ਚ 1984 'ਚ ਕਤਲੇਆਮ ਹੋਇਆ ਸੀਗਾ। ਪੰਜਾਬ ਦੀ ਹਿੰਦੂ ਸਿੱਖ ਭਾਈਚਾਰਕ ਸਾਂਝ ਇਹਨਾਂ ਪਾਰਟੀਆਂ ਨੇ ਖਤਮ ਕਰੀ। ਸੋ ਹੁਣ ਪੰਜਾਬੀ ਮੂੰਹ ਨਹੀਂ ਲਾਉਣਗੇ। Thank you.